ਤੇ ਸੋ ਮਿੱਤਰੋ, ਅੱਜ ਤੁਹਾਨੂੰ ਜਿੰਨੇ ਟਰੈਕਟਰਾਂ ਦਾ ਪਾਰਟ ਆਪਾਂ ਓਰੀਜਨਲ ਵਰਤਦੇ ਆਂ, ਤੇ ਸੋ ਜਿਹੜੇ ਦੁਕਾਨਦਾਰ ਭਰਾ ਨੇ ਜਿਨ੍ਹਾਂ ਤੋਂ ਆਪਾਂ ਜ਼ਿਆਦਾਤਰ ਉਹਨਾਂ ਤੋਂ ਵੀ ਲੈਂਦੇ ਆ ਹਨਾ।
ਇਹ ਸਕੂਟਰ ਦੇ ਉੱਤੇ ਰੱਖ ਲਿਆ, ਪਾਣੀ ਰੱਖ ਲਿਆ। ਹਾਂਜੀ। ਠੀਕ ਹੈ ਬਾਈ, ਇੱਕ ਆ ਸਮਾਨ ਇਹਦਾ ਝੁਕਾਤਾ
ਸੋ ਦੋਸਤੋ, ਜਿਹੜਾ ਆਪਣਾ ਸਵਰਾਜ ਟਰੈਕਟਰ ਪਟਿਆਲੇ ਤੋਂ ਤਿਆਰ ਕਰ ਰਹੇ ਆ, ਤੇ ਸੋ ਉਹਦਾ ਪਾਰਟ ਲੈਣ ਲਈ ਆਪਾਂ ਆਏ ਸੀ। ਇੱਕ ਤਾਂ ਆਪਾਂ ਕੇਮ ਸ਼ਾਫਟ ਆਪਾਂ ਨੂੰ ਕੰਮ ਏਜੰਸੀ ਚੋਂ ਨਹੀਂ ਮਿਲੀ ਸੀ। ਸੋ ਮਿੱਤਰੋ, ਇੱਧਰ ਆ ਗਏ ਸੀ ਉਧਰ ਗਡਾਊਨ ਚ ਬਾਈ ਦੇ ਰੋਡ ਦੇ ਉੱਪਰ, ਤੇ ਸੋ ਜਿੱਥੇ ਇਹਨਾਂ ਦਾ ਆਲ ਪਾਰਟ ਮਿਲਦਾਗਾ।
ਉਹ ਕਿਸੇ ਕੋਲ ਚਾਰ ਸਾਲ ਪੁਰਾਣਾ ਪੁਰਜਾ ਪਿਆ, ਇੱਕ ਤਾਂ ਉਹਨੇ ਚਾਰ ਸਾਲ ਸੰਭਾਲਿਆ, ਵਿਕਿਆ ਨਹੀਂਗਾ, ਠੀਕ ਹੈ।
ਠੀਕ ਹੈ। ਹਾਂਜੀ
ਉਹਦੇ ਵਿੱਚ ਜਿਹੜਾ ਕੋਈ ਦੋ ਤਿੰਨ ਚਾਰ ਪਰਸੈਂਟ ਦਾ ਰੇਟ ਦਾ ਮਾਰਜਨ ਹਰ ਸਾਲ ਆਉਂਦਾ, ਜਿਵੇਂ ਮਹਿੰਗਾਈ ਵੱਧਦੀ ਹੈ ਉਵੇਂ ਦਾ ਵੀ ਵੱਧਦਾ।
ਹਾਂਜੀ ਹਾਂਜੀ ਹਾਂਜੀ।
ਕਈ ਗਾਹਕ ਸਾਡੇ ਨਾਲ ਜਿੱਦ ਕਰਦੇ ਆ ਵੀ ਯਾਰ ਤੇਰੇ ਕੋਲ ਤਾਂ ਪੁਰਾਣਾ ਪਿਆ, ਉਹ ਜਿਹੜਾ ਪੁਰਾਣਾ ਪਿਆ ਉਹਨੂੰ ਸੰਭਾਲਣ ਦਾ ਵੀ ਤਾਂ ਵੇਖ ਕਿੰਨਾ ਕੁਝ ਹੋਗਾ।
ਹੂੰ
ਆਪਣੇ ਸੋਨਾਲੀਕਾ ਦੇ ਆਪਾਂ ਡਾਇਰੈਕਟ ਏਜੰਸੀ ਆਪਣੇ ਕੋਲੇ, ਉਸ ਤੋਂ ਬਾਅਦ ਸਾਰਿਆਂ ਨਾਲ ਆਪਣਾ ਟਾਈ ਅਪ ਹੈ।
ਹਾਂ, ਠੀਕ ਹੈ ਜੀ।
ਮਹਿੰਦਰਾ ਦੇ ਸਾਰੀ ਰੇਂਜ ਆ ਜਾਂਦੀ ਹੈ, ਸਵਰਾਜ ਦੀ ਸਾਰੀ ਰੇਂਜ ਆ ਜਾਂਦੀ।
ਹੂੰ
ਮਲਟੀ ਗ੍ਰੇਡ ਵੀਹ ਚਾਲੀ, ਵੀਹ ਚਾਲੀ ਇਹਦੀ ਮੋਟਾਈ ਹੁੰਦੀ ਹੈ, ਆ ਜਿਹੜਾ ਇਹਦੀ ਚਿਕਨਾਈ ਹੁੰਦੀ ਹੈ।
ਹਾਂਜੀ।
ਇੱਥੇ ਚਿਕਨਾਈ ਦਾ ਗ੍ਰੇਡ ਇਹ ਵਾਲਾ ਹੁੰਦਾ A P I C F four।
ਤੇ ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਉਹਨੂੰ ਡਿਸਕਾਊਂਟ ਕੀਤਾ ਜਾਊਗਾ ਨਾ ਫੁੱਲ?
ਹਾਂ, ਜਿਹੜਾ ਤੁਹਾਡਾ ਨਾਮ ਲਊ ਆ ਕੇ ਸਤਨਾਮ ਸਿੰਘ ਦੀ ਵੀਡੀਓ ਦੇਖੀ ਹੈ, ਉਹਨੂੰ ਇੱਜ਼ਤ ਮਾਣ।
ਹਾਂਜੀ, ਠੀਕ ਹੈ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਨਿਊ ਵਲੌਗ ਦੇ ਵਿੱਚ। ਜੋ ਆਪਣਾ ਸਵਰਾਜ ਟਰੈਕਟਰ ਆਲਰੇਡੀ ਤਿਆਰ ਹੋ ਰਿਹਾ ਪਟਿਆਲੇ ਦਾ, ਤੇ ਉਹਦਾ ਪਾਰਟਸ ਤਾਂ ਚਲੋ ਆਪਾਂ ਇੱਥੋਂ ਲੈਣਾ ਲੈਣਾ ਸੀ ਹਨਾ। ਤੇ ਸੋ ਅੱਜ ਤੁਹਾਨੂੰ ਇੱਕ ਜਾਣਕਾਰੀ ਲਈ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਪਾਰਟਸ ਬਾਰੇ ਜਾਣਕਾਰੀ ਦਵਾਵਾਂਗੇ ਜਿਨ੍ਹਾਂ ਦੀ ਦੁਕਾਨ ਆ ਹਨਾ, ਤੇ ਜਿਹੜੀ ਕੰਪਨੀ ਦਾ ਇਹਨਾਂ ਕੋਲੇ ਪਾਰਟ ਆ, ਕਾਰ ਦਾ, ਟਰੈਕਟਰ ਦਾ, ਜੋ ਵੀ ਆ, ਤੁਹਾਨੂੰ ਸਾਰਾ ਜਾਣਕਾਰੀ ਦਿੱਤੀ ਜਾਊਗੀ। ਬਾਕੀ ਆਇਲ ਬਾਰੇ ਆਪਾਂ ਅੰਕਲ ਜੀ ਤੋਂ ਪੁੱਛਾਂਗੇ, ਜੋ ਭੋਲਾ ਜੀ ਦੇ ਨਾਮ ਤੇ ਦੁਕਾਨ ਆਪਣੀ ਕੋਟਕਪੂਰੇ ਦੇ ਵਿੱਚ ਆ। ਤੇ ਸੋ ਐਡਰੈਸ ਤੁਹਾਨੂੰ ਦੱਸਿਆ ਜਾਊਗਾ। ਜੇ ਕਿਸੇ ਭਰਾ ਨੇ ਸਮਾਨ ਮੰਗਾਉਣਾ ਹੋਵੇ, ਤੁਸੀਂ ਔਨ ਆਰਡਰ ਤੇ ਮੰਗਾ ਸਕਦੇ ਹੋ। ਤੇ ਆਓ ਕਰਾਉਂਦੇ ਬਾਈ ਜੀ ਨਾਲ ਗੱਲਬਾਤ, ਤੇ ਸੋ ਵਲੌਗ ਨਾਲ ਜੁੜ ਰਹੋ। ਦੋਸਤੋ, ਜਿਹੜਾ ਆਪਣਾ ਸਵਰਾਜ ਟਰੈਕਟਰ ਪਟਿਆਲੇ ਤੋਂ ਤਿਆਰ ਕਰ ਰਹੇ ਆ, ਤੇ ਸੋ ਉਹਦਾ ਪਾਰਟ ਲੈਣ ਲਈ ਆਪਾਂ ਆਏ ਸੀ। ਇੱਕ ਤਾਂ ਆਪਾਂ ਕੇਮ ਸ਼ਾਫਟ ਆਪਾਂ ਨੂੰ ਕੰਮ ਏਜੰਸੀ ਚੋਂ ਨਹੀਂ ਮਿਲੀ ਸੀ, ਫਿਰ ਉਹ ਆਪਾਂ ਬਾਹਰੋਂ ਲੈਣੀ ਪਈ ਹਨਾ। ਇਹ ਵੀ ਇਹਨਾਂ ਕੋਲ ਵੀ ਏਜੰਸੀ ਆ, ਸਵਰਾਜ, ਸੋਨਾਲੀਕਾ, ਮਹਿੰਦਰਾ ਦੇ ਤਿੰਨ ਟਰੈਕਟਰਾਂ ਦੀ ਬਾਈ ਜੀ ਕੋਲ ਏਜੰਸੀ ਆ, ਤੇ ਇਹਨਾਂ ਦੀ ਕੋਟਕਪੂਰੇ ਦੇ ਵਿੱਚ ਆ ਬਹੁਤ ਮਸ਼ਹੂਰ ਸ਼ਾਪ ਆ ਹਨਾ। ਤੇ ਬਾਕੀ ਹੋਲਸੇਲ ਦਾ ਇਹਨਾਂ ਦਾ ਕੰਮ ਆ। ਬਾਕੀ ਆ ਤੁਸੀਂ ਦੇਖ ਲਓ, ਆਪਾਂ ਜਿਹੜੇ ਮੂਹਰਲਾ ਦੇਗੀ ਚੁੱਲ੍ਹਾ ਲੱਗਣਾ, ਉਹਦੇ ਉੱਪਰ ਵੀ ਆਪਾਂ ਜਿਹੜੇ ਫਡੀਸ਼ਨ ਲੈ ਲਏ ਸੀਗੇ ਕੰਪਨੀ ਦੇ, ਠੀਕ ਹੈ। ਤੇ ਆਲ ਓਵਰ ਇਹਨਾਂ ਕੋਲ ਸਵਰਾਜ ਦਾ, ਸੋਨਾਲੀਕਾ, ਮਹਿੰਦਰਾ ਦਾ ਸਮਾਨ ਜ਼ਿਆਦਾ ਮਿਲਦਾ। ਤੇ ਇਧਰ ਅੰਕਲ ਜੀ ਨੇ, ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਹੁਣ ਕੱਲੇ ਟਰੈਕਟਰ ਸੈਕਸ਼ਨ ਨਹੀਂ, ਕਾਰ ਪਾਰਟਸ ਦੇ ਵਿੱਚ ਆਪਾਂ ਪਹਿਲਾਂ ਹੁੰਡਿਆਈ ਦਾ ਓਰੀਜਨਲ ਸਮਾਨ ਦੀ ਆਪਾਂ ਏਜੰਸੀ ਲਈ ਸੀ, ਇਸੇ ਹਫਤੇ ਦੇ ਵਿੱਚ ਆਪਾਂ ਜੋੜ ਲਾਤਾ ਇਹਦਾ ਐਮ ਜੀ ਪੀ ਪਾਰਟਸ ਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਐਮ ਜੀ ਪੀ ਪਾਰਟਸ ਬਾਰੇ ਆਜੋ ਤੁਹਾਨੂੰ ਦਿਖਾਉਂਦੇ ਆ।
ਠੀਕ ਹੈ ਜੀ।
ਜੈਨੂਅਨ ਪਾਰਟਸ ਬਣੇ ਹੋਏ ਸਾਰੇ, ਕੋਈ ਡੁਪਲੀਕੇਸੀ।
ਇਹ ਇਹ ਕਿਹੜੀ ਕੰਪਨੀ ਆ ਗਈ?
ਮਰੂਤੀ ਦੇ ਜੈਨੂਅਨ ਪਾਰਟਸ ਬੇਟੇ, ਮਰੂਤੀ ਜੈਨੂਅਨ ਪਾਰਟਸ ਦੇ ਵਿੱਚ ਜਿਵੇਂ ਆਹ ਕਲੱਚ ਸਿਸਟਮ ਪਏ ਆ ਸਾਰੇ, ਆ ਆਪਣੇ ਕੋਲ ਆਹ ਸ਼ਾਪਰਾਂ ਦੀ ਲਾਈਨ ਲੱਗੀ ਪਈ ਹੈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਹਮੇਸ਼ਾ ਧਿਆਨ ਦਿਓ, ਕਦੇ ਰੇਟ ਵਾਲਾ ਸਟicker ਨਾ ਪੱਟਿਆ ਹੋਵੇ, ਕਿਉਂਕਿ ਇਹਨਾਂ ਕੰਪਨੀਆਂ ਦੇ ਵਿੱਚ ਨਾ ਡਿਸਕਾਊਂਟ ਬਹੁਤ ਘੱਟ ਹੁੰਦੇ ਆ।
ਠੀਕ ਹੈ।
ਕਦੇ ਕਿਸੇ ਦੁਕਾਨਦਾਰ ਨੂੰ ਛੋਟ ਕਰਵਾਉਣ ਦੀ ਜਿੱਦ ਨਾ ਕਰੋ, ਉਹ ਫਿਰ ਹਾਂ ਉਹਦੇ ਵਿੱਚ ਫਿਰ ਹੇਰਾਫੇਰੀ ਸ਼ੁਰੂ ਹੋ ਜਾਂਦੀ ਹੈ, ਦੁਕਾਨਦਾਰ ਮਜਬੂਰ ਹੋ ਜਾਂਦਾ ਹੇਰਾਫੇਰੀ ਕਰਨ ਵਾਸਤੇ।
ਹੂੰ ਕੰਪਨੀ ਦੇ ਸਮਾਨ ਦੇ ਵਿੱਚੋਂ। ਠੀਕ ਹੈ।
ਉਹਨੂੰ ਕਹੋ ਵੀ ਮੈਨੂੰ ਐਮ ਆਰ ਪੀ ਦਿਖਾ ਕੇ ਮੇਰੇ ਤੋਂ ਪੈਸੇ ਲੈ ਲੈ।
ਠੀਕ ਹੈ ਜੀ। ਹੁਣ ਜਿਵੇਂ ਆਪਣੇ ਕੰਪਨੀ ਦੇ ਟਰੈਕਟਰ ਆ ਰਹੇ ਨੇ ਸਾਰਿਆਂ ਦੀ ਮੰਨ ਲਾ, ਤੇ ਉਹਨਾਂ ਦੇ ਰੇਟ ਜਿਹੜੇ ਉੱਪਰ ਲਿਖੇ ਹੁੰਦੇ ਆ, ਕਈ ਵਾਰੀ ਆਪਾਂ ਨੂੰ ਉਹ ਮਿਸਟੇਕ ਕੀਤੀ ਹੁੰਦੀ ਹੈ ਨਾ।
ਹਾਂਜੀ, ਕੰਪਨੀਆਂ ਦੇ ਵਿੱਚ ਕੰਪਨੀਆਂ ਦੇ ਵਿੱਚ ਆਪਦੇ ਆਪ 'ਚ ਬਹੁਤ ਮਾਰ ਧਾੜ ਮੱਚੀ ਹੋਈ ਆ, ਬਹੁਤ ਜ਼ਿਆਦਾ ਉਹਨਾਂ ਦੇ ਵਿੱਚ ਘਮਾਸਾਨ ਮੱਚਿਆ ਵੀ ਸਾਡਾ ਪਾਰਟਸ ਵੀ ਸਸਤਾ ਵਿਕੇ, ਸਾਡੀ ਗੱਡੀ ਵੀ ਸਸਤੀ ਮਿਲੇ।
ਠੀਕ ਹੈ ਜੀ।
ਉਹਦੇ ਕਰਕੇ ਨਾ ਸਾਡਾ ਜਿਹੜਾ ਬਾਜ਼ਾਰ ਵਾਲਾ ਮਾਰਜਨ ਦੂਸਰਾ ਹੁੰਦਾ ਨਾ ਲੋਕਲ ਮਾਲ ਦਾ, ਉਹ ਤੀਹ ਤੀਹ ਚਾਲੀ ਚਾਲੀ ਪਰਸੈਂਟ ਹੁੰਦਾ, ਉਹਦੇ 'ਚ ਪੰਦਰਾਂ ਵੀਹ ਪਰਸੈਂਟ ਡਿਸਕਾਊਂਟ ਦੇ ਦਿੰਦੇ ਸੀ ਦੁਕਾਨਦਾਰ।
ਹਾਂਜੀ ਹਾਂਜੀ।
ਹੁਣ ਇਹਦੇ ਵਿੱਚ ਮੰਨ ਕੇ ਚੱਲੋ ਵੀ ਜੇ ਅਸੀਂ ਅਸੀਂ ਹੋਲਸੇਲ ਕਰਦੇ ਹਾਂ ਮੰਨ ਲਓ, ਜੇ ਅਸੀਂ ਆਪ ਹੀ ਉਹਨਾਂ ਨੂੰ ਅੱਠ ਪਰਸੈਂਟ ਡਿਸਕਾਊਂਟ ਦਿੱਤਾ, ਸੌ ਵਾਲੀ ਚੀਜ਼ ਚੋਂ ਅੱਠ ਬਚਣੇ ਆ, ਗਾਹਕ ਚਾਹੁੰਦਾ ਵੀ ਮੈਂ ਦਸ ਘੱਟ ਦੇ ਦਿਆਂ, ਸੌ ਲਿਖਿਆ ਨੱਬੇ ਦੇ ਦਿਆਂ।
ਠੀਕ ਹੈ ਜੀ। ਹੂੰ। ਹਾਂਜੀ।
ਉਸ ਚੀਜ਼ ਦੀ ਕੋਸ਼ਿਸ਼ ਕਰੋਗੇ, ਦੁਕਾਨਦਾਰ ਨੂੰ ਮਜਬੂਰੀ 'ਚ ਹੇਰਾਫੇਰੀ ਕਰਨੀ ਪੈਂਦੀ ਹੈ।
ਠੀਕ ਹੈ।
ਠੀਕ ਹੈ, ਕੋਸ਼ਿਸ਼ ਕਰੋ ਵੀ ਓਰੀਜਨਲ ਪਾਰਟ ਹੋਵੇ, ਉਹਦੇ ਉੱਤੇ ਤੁਸੀਂ ਉਹਨੂੰ ਵੀ ਐਮ ਆਰ ਪੀ ਦਿਖਾ ਦੇ, ਕੱਟਿਆ ਨਾ ਹੋਵੇ, ਕੋਈ ਉੱਤੇ ਹੱਥ ਨਾਲ ਨਾ ਲਿਖਿਆ ਹੋਵੇ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਜੇ ਹੱਥ ਨਾਲ ਵੀ ਲਿਖਿਆ ਤਾਂ ਉਹਦੇ 'ਚ ਪਿਛਲਾ ਓਰੀਜਨਲ ਦਿਸਦਾ ਹੋਣਾ ਚਾਹੀਦਾ।
ਹੂੰ ਹੂੰ। ਠੀਕ ਹੈ।
ਉਹਦੇ ਤੇ ਪੈਕਿੰਗ ਡੇਟ ਦੇਖੋ, ਜੇ ਮੰਨ ਲਓ ਉਹਦੇ ਕੋਲ ਉਹਦੇ 'ਚ ਮੰਨ ਲਓ ਕਿਸੇ ਕੋਲ ਚਾਰ ਸਾਲ ਪੁਰਾਣਾ ਪੁਰਜਾ ਪਿਆ, ਇੱਕ ਤਾਂ ਉਹਨੇ ਚਾਰ ਸਾਲ ਸੰਭਾਲਿਆ, ਵਿਕਿਆ ਨਹੀਂਗਾ, ਠੀਕ ਹੈ, ਉਹਦੇ ਵਿੱਚ ਜਿਹੜਾ ਕੋਈ ਦੋ ਤਿੰਨ ਚਾਰ ਪਰਸੈਂਟ ਦਾ ਰੇਟ ਦਾ ਮਾਰਜਨ ਹਰ ਸਾਲ ਆਉਂਦਾ, ਜਿਵੇਂ ਮਹਿੰਗਾਈ ਵੱਧਦੀ ਹੈ ਉਵੇਂ ਇਹਦਾ ਵੀ ਵੱਧਦਾ।
ਬਾਕ ਹਾਂ, ਤੇ ਬਾਕੀ ਡੇਟ ਦਾ ਵੀ ਫਰਕ ਪੈ ਜਾਂਦਾ ਨਾ। ਠੀਕ ਹੈ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਕਈ ਗਾਹਕ ਸਾਡੇ ਨਾਲ ਜਿੱਦ ਕਰਦੇ ਆ ਵੀ ਯਾਰ ਤੇਰੇ ਕੋਲ ਤਾਂ ਪੁਰਾਣਾ ਪਿਆ, ਉਹ ਜਿਹੜਾ ਪੁਰਾਣਾ ਪਿਆ ਉਹਨੂੰ ਸੰਭਾਲਣ ਦਾ ਵੀ ਤਾਂ ਵੇਖ ਕਿੰਨਾ ਕੁਝ ਹੋ ਗਿਆ, ਅੱਜ ਤੈਨੂੰ ਮਿਲਦੀ ਵੀ ਨਹੀਂ ਪਈ ਕਿਸੇ ਤਰ੍ਹਾਂ ਦਾ ਉਹ ਚੀਜ਼, ਫਿਰ ਵੀ ਵਿਕਿਆ ਨਹੀਂ।
ਹੂੰ। ਠੀਕ ਹੈ। ਕਾਰ ਲਾਈਨ ਦੇ ਵਿੱਚ ਤੁਹਾਡੇ ਕੋਲ ਇਹੀ ਕੰਪਨੀਆਂ ਨੇ?
ਕਾਰ ਲਾਈਨ 'ਚ ਸਾਰਾ ਹੁੰਡਿਆਈ ਦਾ ਸਾਰਾ ਜੈਨੂਅਨ ਹੈ ਤੇ ਐਮ ਜੀ ਪੀ ਜ਼ਿਆਦਾ ਆਪਣੇ ਨਾਲ ਐਡ ਹੋ ਗਿਆ।
ਠੀਕ ਹੈ। ਐਮ ਜੀ ਪੀ ਕਿਹੜਾ ਆ ਗਿਆ ਜੀ ਇਹ?
ਮਰੂਤੀ ਜੈਨੂਅਨ ਪਾਰਟਸ, ਮਰੂਤੀ ਦੇ ਸਾਰੇ ਮਾਡਲ, ਸਵਿਫਟ, ਡਿਜ਼ਾਇਰ, ਐਲਟੋ।
ਅੱਛਾ, ਮਰੂ ਨਹੀਂ, ਆਪਣਾ ਬਾਡੀ ਲਾਈਨ ਦਾ ਪਾਰਟ ਆਪਣੇ ਕੋਲ ਕਿ Engine ਲਾਈਨ ਦਾ ਵੀ?
ਨਹੀਂ, ਬਾਡੀ ਬਾਡੀ ਲਾਈਨ 'ਚ ਬੇਟਾ ਉਹ ਆ ਜਾਂਦੇ ਹੈਗੇ ਆ ਆਪਣਾ ਦਰਵਾਜ਼ੇ, ਛੱਤਾਂ, ਉਹ ਚੀਜ਼ ਨਹੀਂ ਜਿਹੜੀ ਚੀਜ਼ ਰੈਗੂਲਰ ਘਸਦੀ ਹੈ।
ਠੀਕ ਹੈ। ਠੀਕ ਹੈ।
ਸ਼ਾਕਰ ਖਰਾਬ ਹੁੰਦੇ ਹੈ, ਕਲਚ ਸੈੱਟ ਖਰਾਬ ਹੁੰਦਾ ਹੈ, Engine oil ਬਦਲਣੇ ਹੁੰਦੇ ਹੈ।
clutch bearing, ਗੇਅਰ ਬੈਰ ਗੇਅਰ ਦਾ ਵੀ ਕੋਈ Engine ਦਾ ਜਾਂ ਕੋਈ?
ਗੇਅਰ ਨਹੀਂ ਖਰਾਬ ਹੁੰਦੇ ਕਦੇ ਗੱਡੀਆਂ ਦੇ, ਘੱਟ ਗੇਅਰ ਟਰੈਕਟਰਾਂ ਦੀ ਖਰਾਬ ਹੁੰਦੇ ਆ, ਗੇਅਰ ਗੱਡੀਆਂ ਬਹੁਤ ਘੱਟ ਖਰਾਬ ਹੁੰਦੇ ਆ, ਠੀਕ ਹੈ ਨਾ।
ਅੱਛਾ, ਠੀਕ। ਹੂੰ। ਠੀਕ ਹੈ।
ਉਹਦੇ
ਕਹਿਣ ਦਾ ਮਤਲਬ ਟਰੈਕਟਰ ਦੇ ਨਾਲ ਨਾਲ ਤੁਸੀਂ ਕਾਰਾਂ ਦਾ ਵੀ ਹਾਂ ਸਮਾਨ ਵੀ ਤੁਸੀਂ ਰੱਖ ਲਿਆ ਨਾ।
ਹਾਂ ਰੈਗੂਲਰ, ਹਾਂ ਕਾਰਾਂ ਦਾ ਸਮਾਨ ਜਿਵੇਂ ਆਹ ਹੁਣ ਕਲਚ ਸੈੱਟ ਹੈ ਹੁੰਡਿਆਈ ਦੇ ਹੈ, ਠੀਕ ਹੈ ਨਾ।
ਹੂੰ ਹੂੰ।
ਇਹ ਇਹ ਜੈਨੂਅਨ ਸਾਰੇ ਪਾਰਟਸ ਹੁੰਦੇ ਆ ਆਪਣੇ ਕੋਲੇ।
ਠੀਕ ਹੈ ਜੀ।
ਆ ਇਹਦੇ ਤੇ ਆ ਦੇਖੋ, ਪੈਕਿੰਗ ਡੇਟ ਦੇਖੋ, ਠੀਕ ਹੈ ਨਾ, ਇਸ ਤਰ੍ਹਾਂ ਦਾ ਸਮਾਨ ਦੇਖੋ।
ਠੀਕ ਹੈ ਜੀ। ਹੂੰ। ਤੇ ਸੋ ਬਾਕੀ ਟਰੈਕਟਰ ਕਿਹੜੇ ਕਿਹੜੇ ਕਰ ਰਹੇ ਹੋ ਆਪਾਂ ਹੁਣ?
ਟਰੈਕਟਰ ਤਾਂ ਤਕਰੀਬਨ ਸਾਰੇ ਹੀ ਆਪਣੇ ਇਲਾਕੇ ਦੇ ਜਿਹੜੇ ਹੈਗੇ। ਹੁਣ ਜੇ ਆਪਾਂ ਕਹੀਏ ਵੀ ਆਪਣੇ ਕੋਲੇ ਕਿਰਲੋਸਕਰ ਟਰੈਕਟਰ ਆਪਣੇ ਏਰੀਆ 'ਚ ਹੈ ਨਹੀਂਗਾ, ਠੀਕ ਹੈ ਨਾ।
ਹੂੰ, ਹਾਂ, ਉਹ ਤਾਂ ਹੈ ਨਹੀਂ। ਦੇਖੋ ਮੈਂ ਹਾਂ।
ਜਿਹੜੇ ਆਪਣੇ ਕੋਲੇ ਚੱਲਦੇ ਆ sonalika ਦੇ ਆਪਾਂ ਡਾਇਰੈਕਟ ਏਜੰਸੀ ਆਪਣੇ ਕੋਲੇ।
ਠੀਕ ਹੈ ਜੀ।
ਉਸ ਤੋਂ ਬਾਅਦ ਸਾਰਿਆਂ ਨਾਲ ਆਪਣਾ ਟਾਈ ਅਪ ਹੈ, ਮਹਿੰਦਰਾ ਦੇ ਸਾਰੀ ਰੇਂਜ ਆ ਜਾਂਦੀ ਹੈ, ਸਵਰਾਜ ਦੀ ਸਾਰੀ ਰੇਂਜ ਆ ਜਾਂਦੀ ਹੈ, ਈਵਨ ਜੌਨ ਡੀਅਰ ਵੀ ਆਪਾਂ ਮੈਨੇਜ ਕਰਕੇ ਰੱਖਦੇ ਆ ਸਾਰਾ, ਠੀਕ ਹੈ ਨਾ।
ਹੂੰ। ਓਕੇ। ਠੀਕ ਹੈ।
ਤੇ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ ਹੀ ਨਹੀਂ ਆਪਾਂ ਨੂੰ ਕੁਝ ਜਾਣ।
ਬਾਕੀ ਬਾਈ ਇਹ ਜਿਵੇਂ ਲੁੱਕ ਦਾ ਸਮਾਨ ਹੁੰਦਾ, ਕਈ ਨਾ ਆਪਣੇ ਕੰਪਨੀ ਦੀ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ, ਲੁੱਕ ਕਲੱਚ ਪਲੇਟ ਨੂੰ। ਠੀਕ ਹੈ, ਜਿਵੇਂ ਲੁੱਕ ਵੀ ਆ ਕਿ ਕਈ ਵਾਰੀ ਨਾ ਕੰਪਨੀ ਦੇ ਵਿੱਚੋਂ ਵੀ ਉਹੀ ਨਿਕਲਦੀ ਹੈ।
ਹਾਂਜੀ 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 ਬਿਲਕੁਲ। ਮੈਂ ਮੈਂ ਉਹ ਉਹ ਵੀ ਤੁਹਾਡਾ ਭੁਲੇਖਾ ਕੱਢਣਾ ਚਾਹੁੰਦਾ ਹੈ।
ਹਾਂਜੀ।
ਕੰਪਨੀ ਨੇ ਜਦੋਂ ਸਮਾਨ ਨਵੀਂ ਗੱਡੀ ਚ ਲਾਣਾ ਹੈ, ਚਾਹੇ ਉਹ ਟਰੈਕਟਰ ਦਾ ਹੈ, ਚਾਹੇ ਉਹ ਕਾਰ ਦਾ ਹੈ, ਉਹ ਸਾਰਾ ਸਮਾਨ ਆਪ ਕੋਈ ਨਹੀਂ ਬਣਾ ਸਕਦੀ ਗੀ।
ਹਾਂਜੀ। ਹੂੰ। ਠੀਕ ਹੈ।
ਉਹਦੀਆਂ ਅੱਡ ਅੱਡ ਫੈਕਟਰੀਆਂ ਹੁੰਦੀਆਂ। ਇੱਕ ਤੁਹਾਡਾ ਅਗਲੇ ਚੱਕੇ ਦਾ ਬੈਰਿੰਗ ਅਗਰ ਤੁਹਾਨੂੰ ਮਿਲਦਾ ਹੈ ਨਾ, ਉਹਨੂੰ ਬਣਾਉਣ ਵਾਸਤੇ ਅੱਠ ਨੌ ਫੈਕਟਰੀਆਂ ਦੀ ਲੋੜ ਪੈਂਦੀ ਹੈ।
ਹੂੰ। ਠੀਕ ਹੈ।
ਕੰਪਨੀ ਵਾਸਤੇ ਪੋਸੀਬਲ ਨਹੀਂ ਵੀ ਉਹ ਇੰਨੀਆਂ ਫੈਕਟਰੀਆਂ ਮੈਨੇਜ ਕਰਕੇ ਸਾਰੀ ਗੱਡੀ ਆਪ ਤਿਆਰ ਕਰੇ।
ਤੇ ਫਿਰ ਉਹ ਪੈਕਿੰਗ ਕਿਉਂ ਆਪ ਕਰ ਰਹੀ ਹੈ?
ਉਹ ਉਹ ਮੈਂ ਦੱਸਦਾ ਤੁਹਾਡੇ ਕੋਲ ਕੀ ਹੈ। ਉਹ ਜਦੋਂ ਉਸ ਕੰਪਨੀ ਤੋਂ ਮਾਲ ਲੈਂਦੀ ਹੈ, ਸਪੋਜ਼ ਆਪਾਂ ਲੱਕ ਦੇ ਕਲੱਚ ਦੀ ਗੱਲ ਕਰ ਲੈਂਦੇ ਹਾਂ, ਠੀਕ ਹੈ, ਜਾਂ ਕਿਸੇ ਬੈਰਿੰਗ ਦੀ ਗੱਲ ਕਰ ਲੈਂਦੇ ਹਾਂ, ਜਾਂ ਕਿਸੇ ਆਪਾਂ ਪਿਸਟਨ ਦੀ ਗੱਲ ਕਰ ਲੈਂਦੇ ਹਾਂ, ਠੀਕ ਹੈ, ਉਹਦੇ ਵਿੱਚ ਜਿਹੜੇ ਉਹਨਾਂ ਨੇ ਨਵੀਂ ਗੱਡੀ ਵਾਸਤੇ ਲੈਣੇ ਆ ਜਾਂ ਜੈਨੂਅਨ ਸਪਲਾਈ ਦੇ ਵਿੱਚ ਬਾਹਰ ਭੇਜਣਾ ਹੈ, ਉਹਦੀ ਕੁਆਲਿਟੀ ਜ਼ਿਆਦਾ ਬੈਟਰ ਹੁੰਦੀ ਹੈ।
ਠੀਕ ਹੈ। ਓਕੇ। ਹੂੰ ਹੂੰ। ਹੂੰ। ਠੀਕ ਹੈ ਜੀ।
ਉਹਦੇ 'ਚ ਜਿਹੜੇ ਕੈਮੀਕਲ ਪਾਏ ਜਾਂਦੇ ਆ, ਉਹ ਨੰਗੀ ਅੱਖ ਨਾਲ ਨਹੀਂ ਪਛਾਣੇ ਜਾ ਸਕਦੇ।
ਠੀਕ ਹੈ।
ਉਹਦੇ 'ਚ ਜਿਹੜਾ ਲੋਹਾ ਲੱਗਦਾ, ਉਹ ਨੰਗੀ ਅੱਖ ਨਾਲ ਨਹੀਂ ਪਛਾਣਿਆ ਜਾ ਸਕਦਾ।
ਹੂੰ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਕੰਪਨੀ ਨੂੰ ਪਾਰਟ ਜਾਂਦਾ ਉਹ ਥੋੜਾ ਪਿਓਰ ਜ਼ਿਆਦਾ ਹੁੰਦਾ ਨਾ?
ਲੇਕਿਨ ਉਹ ਹਾਂ, ਉਹ ਪਿਓਰ ਹੁੰਦਾ, ਲੇਕਿਨ ਅਗਰ ਤੁਸੀਂ ਸਿਰਫ ਮੋਹਰ ਦੇਖ ਸਕਦੇ ਹੋ, ਤੁਸੀਂ ਉਸ ਲੋਹੇ ਨੂੰ ਪਰਖ ਨਹੀਂ ਸਕਦੇਗੇ, ਫਿਰ ਤੁਹਾਨੂੰ ਮਜਬੂਰੀ ਬਣ ਜਾਂਦੀ ਹੈ।
ਹਾਂ। ਹੂੰ ਹੂੰ ਹੂੰ
ਠੀਕ ਹੈ ਨਾ? ਪਾਰਟਸ ਕੰਪਨੀ ਦਾ ਲੈਣ ਨਾਲ ਤੁਹਾਨੂੰ ਜਿਹੜੇ ਪੈਸੇ ਵੱਧ ਦੇਣੇ ਪੈਂਦੇ ਆ, ਉਹ ਆਪਦਾ ਹੱਕ ਅਦਾ ਕਰਦੇ ਆ।
ਠੀਕ ਹੈ।
ਮੰਨ ਲਓ ਕੋਈ ਇੱਕ ਬੈਰਿੰਗ ਦੀ ਗੱਲ ਸੁਣਾਉਣਾ, ਮੈਂ ਏ ਆਰ ਬੀ ਦਾ ਵੀ ਡਿਸਟ੍ਰੀਬਿਊਟਰ ਹਾਂ।
ਠੀਕ ਹੈ ਜੀ।
ਮੇਰੀ ਉੱਥੇ ਕੰਪਨੀ 'ਚ ਮੀਟਿੰਗ ਹੋਈ, ਮੈਨੂੰ ਕਹਿੰਦੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅਸੀਂ ਓਰੀਜਨਲ ਸਪਲਾਈ ਦਿੰਦੇ ਹਾਂ।
ਹਾਂਜੀ। ਠੀਕ ਹੈ।
ਮੈਂ ਕਿਹਾ ਜੀ ਜਿਹੜਾ ਓਰੀਜਨਲ ਸਪਲਾਈ 'ਚ ਸਮਾਨ ਦਿੰਦੇ ਹੋ, ਬਾਜ਼ਾਰ 'ਚ ਨਹੀਂ ਤੁਸੀਂ ਭੇਜਦੇ, ਕਿਉਂਕਿ ਜਦੋਂ ਅਸੀਂ ਬਾਹਠ ਸੌ ਬਾਰਾਂ ਬੈਰਿੰਗ ਦੇਖਦੇ ਸੀਗੇ, ਕੰਪਨੀ ਸਪਲਾਈ ਵਾਲੇ ਦੇ ਵਿੱਚ ਆ ਰਹੀਆਂ ਸੀ ਦਸ ਗੋਲੀਆਂ ਪੈ ਕੇ, ਜਿਹੜਾ ਸਾਨੂੰ ਬਾਜ਼ਾਰ 'ਚੋਂ ਭੇਜ ਰਹੇ ਸੀਗੇ ਉਹਦੇ 'ਚ ਅੱਠ ਗੋਲੀਆਂ ਆ ਰਹੀਆਂ ਸੀ।
ਠੀਕ ਹੈ। ਅੱਛਾ ਜੀ। ਠੀਕ ਹੈ। ਹੂੰ ਅੱਛਾ।
That means ਉਹਦੀ ਵੀਹ ਪਰਸੈਂਟ ਕਮਜ਼ੋਰੀ ਆ ਗਈ ਉਹਦੇ ਵਿੱਚ।
ਤੇ ਉਹਦਾ ਫਰਕ?
ਉਹਦਾ ਫਰਕ ਇਹ ਹੈ ਵੀ ਕੰਪਨੀ ਨੇ ਟਰੈਕਟਰ ਆਪਦਾ ਨਾਲ ਦੀ ਨਾਲ ਥੋੜ੍ਹੀ ਖੁੱਲੂਗਾ, ਉਹਨੂੰ ਦਸ ਸਾਲ ਚੱਲੂਗਾ ਤਾਂ ਟਰੈਕਟਰ ਹਿੱਟ ਹੋਊਗਾ।
ਹਾਂ। ਹੂੰ ਹੂੰ
ਠੀਕ ਹੈ ਨਾ? ਉਹ ਓਰੀਜਨਲ ਪਾਰਟਸ ਹੈ। ਉਹ ਕਹਿੰਦੇ ਜਦੋਂ ਅਸੀਂ ਬਾਜ਼ਾਰ 'ਚ ਜਾਂਦੇ ਹਾਂ, ਸਾਨੂੰ ਸਾਡੇ ਨਾਲ ਦੇ ਛੇ ਬੰਦਿਆਂ ਨਾਲ ਲੜਾਈ ਕਰਨੀ ਪੈਂਦੀ ਹੈ।
ਹੂੰ
ਉਹ ਫਿਰ ਜੇ ਸਾਡਾ ਸਮਾਨ ਜ਼ਿਆਦਾ ਮਹਿੰਗਾ ਹੋ ਜਾਊਗਾ, ਹੈ ਨਾ, ਤੇ ਫਿਰ ਸਾਡਾ ਬਾਜ਼ਾਰ 'ਚ ਵਿਕਣਾ ਬੰਦ ਹੋ ਜਾਊਗਾ, ਸਾਰਾ ਅਸੀਂ ਸਪਲਾਈ ਕੰਪਨੀ ਨੂੰ ਦੇਣ ਦੇ ਵਿੱਚ ਸਾਡੀ ਫੈਕਟਰੀ ਨਹੀਂ ਚੱਲ ਸਕਦੀ।
ਅੱਛਾ। ਹੂੰ ਹੂੰ ਹਾਂਜੀ ਹਾਂਜੀ ਹਾਂ। ਹੂੰ
ਤੋ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਇਸ ਤਰ੍ਹਾਂ ਜਿਵੇਂ ਹੁਣ ਇਹਨਾਂ ਦੇ ਲੈਦਰ ਹੁੰਦੇ ਆ, ਜਿਹੜੀ ਕੰਪਨੀ ਦੀ ਪਲੇਟ ਪਝੱਤਰ ਸੌ ਰੁਪਏ ਦੀ ਹੈ, ਮਾਰਕੀਟ 'ਚ ਤੁਹਾਨੂੰ ਪਚਵੰਜਾ ਸੌ ਰੁਪਏ ਦੀ ਮਿਲਦੀ ਹੈ, ਲੇਕਿਨ ਉਹਦੇ ਜਿਹੜੇ ਕੈਮੀਕਲ ਇਫੈਕਟਸ ਹੈਗੇ ਆ, ਉਹ ਤੁਹਾਨੂੰ ਉਹਨਾਂ ਬਾਰੇ ਪਤਾ ਨਹੀਂ, ਉਹ ਸਿਰਫ ਲੈਬੋਰਟਰੀ 'ਚ ਜਾ ਕੇ ਟੈਸਟ ਹੋ ਸਕਦੇ ਆ।
ਠੀਕ ਹੈ। ਠੀਕ ਹੈ ਜੀ। ਹੂੰ ਠੀਕ ਹੈ ਜੀ। ਕਹਿਣ ਦਾ ਮਤਲਬ ਜ਼ਿਆਦਾਤਰ ਜਿਹੜਾ ਕੰਪਨੀ ਦੀ ਪੈਕਿੰਗ 'ਚ ਆ ਰਿਹਾ ਸਮਾਨ ਉਹੀ ਪਿਓਰ ਹੁੰਦਾ ਹਨਾ?
ਹਾਂ, ਉਹ ਉਹਦੀ ਹਾਈ ਕੁਆਲਿਟੀ ਮਿਲਦੀ ਹੈ।
ਠੀਕ ਹੈ, ਹਾਈ ਕੁਆਲਿਟੀ ਹੁੰਦਾ, ਇਹ ਵੀ ਓਰੀਜਨਲ ਹੀ ਆ।
ਐਵੇਂ ਐਵੇਂ ਐਚ ਐਮ ਟੀ ਦੇ ਵਿੱਚ ਊਸ਼ਾ ਦੇ ਪਿਸਟਨ ਆਉਂਦੇ ਸੀਗੇ, ਮਾਰਕੀਟ ਵਾਲੇ ਪਿਸਟਨ ਦਾ ਤੇ ਕੰਪਨੀ ਵਾਲੇ ਪਿਸਟਨ ਦਾ ਬਣਤਰ ਦਾ ਵੀ ਹਲਕਾ ਫੁਲਕਾ ਫਰਕ ਪੈ ਜਾਂਦਾ ਸੀਗਾ।
ਠੀਕ ਹੈ।
ਫਿਰ ਜਦੋਂ ਅਸੀਂ ਇਹੀ ਕੁਐਸਚਨ ਉਹਨਾਂ ਨੂੰ ਕੀਤਾ ਵੀ ਬਾਜ਼ਾਰ ਦੇ ਵਿੱਚ ਤਾਂ ਇਹ ਪੱਚੀ ਸੌ ਰੁਪਏ ਦਾ ਸੈੱਟ ਹੈ, ਤੁਸੀਂ ਚਾਰ ਹਜ਼ਾਰ ਦਾ ਲਾਉਂਦੇ ਹੋ।
ਹੂੰ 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 ਹੂੰ
ਉਹ ਕਹਿੰਦੇ ਵੀਰ ਜੀ ਇਹ ਗੱਲ ਜਿਹੜੀ ਹੈ ਨਾ, ਜਦੋਂ ਇਹਨੂੰ ਤੁਸੀਂ ਪਿਸਟਨ ਨੂੰ ਤੋੜ ਕੇ ਤੇ ਕੈਮੀਕਲ ਟੈਸਟ ਕਰਾਓ ਇਹਦਾ, ਇਹਦੇ 'ਚ ਕਿੰਨੇ ਪਰਸੈਂਟ ਅਲਮੂਨੀਅਮ ਹੈ, ਕਿੰਨੇ ਪਰਸੈਂਟ ਜ਼ਿੰਕ ਹੈ, ਜਿਹੜੀ ਧਾਤ ਉਹਨੂੰ ਮਜ਼ਬੂਤੀ ਦਿੰਦੀ ਹੈ।
ਹੂੰ ਹੂੰ
ਕਈ ਧਾਤਾਂ ਮਿਲ ਕੇ ਬਣਦੀਆਂ, ਮਹਿੰਗੀਆਂ ਧਾਤਾਂ ਨੂੰ ਫਿਰ ਘਟਾ ਦਿੰਦੇ ਆ, ਸਸਤੀਆਂ ਧਾਤਾਂ ਨਾਲ ਬਣਾ ਕੇ ਉਹ ਬਾਜ਼ਾਰ 'ਚ ਦੇ ਦਿੰਦੇ ਆ।
ਠੀਕ ਹੈ। ਹੂੰ ਠੀਕ ਹੈ ਜੀ।
ਉਹ ਇਸੇ ਕਰਕੇ ਹਮੇਸ਼ਾ ਓਰੀਜਨਲ ਪਾਰਟਸ ਦੀ ਲਾਈਫ ਜ਼ਿਆਦਾ ਹੁੰਦੀ ਹੈ,
ਤਾਂ ਹੀ ਟਰੈਕਟਰ ਕੰਪਨੀ ਦੇ ਜਿਹੜੇ ਹੈਗੇ ਜ਼ਿਆਦਾ ਚੱਲਦੇ ਆ ਹੁਣ ਜਦੋਂ ਬ- ਹਾਂ ਹਾਂ <laughs> ਹਾਂ, ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਹੈ।
ਉਹ ਜ਼ਿਆਦਾ ਦੇਰ ਚੱਲਦੇ ਆ। ਬਾਅਦ 'ਚ ਤੁਸੀਂ ਰੀਬੋਰ ਕਰਾਉਂਦੇ ਹੋ, ਫਿਰ ਸਮਾਨ ਤੁਸੀਂ ਦੂਜਾ ਪਾ ਲੈਂਦੇ ਹੋ, ਫਿਰ ਕਹਿੰਦੇ ਯਾਰ ਐਤਕੀ ਤਾਂ ਚੱਲਿਆ ਨਹੀਂ, ਤਿੰਨ ਚਾਰ ਸਾਲ ਚੱਲਿਆ, ਜਦੋਂ ਪਹਿਲੀ ਵਾਰ ਲਿਆ ਉਹ ਚੌਦਾਂ ਸਾਲ ਚੱਲਿਆ। ਇਹ ਚੀਜ਼ ਹੁਣ ਤੁਸੀਂ ਦੇਖੋ ਦੋ ਹਜ਼ਾਰ ਤਿੰਨ ਚਾਰ ਦੇ ਸੋਨਾਲੀਕਾ ਜਿਹੜੇ ਹੈ, ਵੀਹ ਵੀਹ ਸਾਲ ਹੋ ਗਏ ਲੋਕ ਲਈ ਫਿਰਦੇ, ਖੁਸ਼ ਹੈ, ਚਲਾਈ ਜਾਂਦੇ।
ਹਾਂਜੀ। ਤੇ ਜਿਵੇਂ ਆਇਲ ਦੀ ਕੁਆਲਿਟੀ ਜਿਹੜੀ ਕਿਹੜੀ ਕਿਹੜੀ ਆਪਣੇ ਕੋਲੇ ਮਿਲ ਜਾਂਦੀ ਹੈ ਜਿਵੇਂ?
ਆਇਲ ਸੋਨਾਲੀਕਾ ਜੈਨੂਅਨ ਹੈ ਜੀ, ਠੀਕ ਹੈ।
ਠੀਕ ਹੈ। ਇੱਕ ਸੋਨਾਲੀਕਾ ਚ ਇੱਕ ਵਾਈਟ ਬਾਲਟੀ ਆਉਂਦੀ ਆ, ਉਹਦਾ ਕੀ ਫਰਕ ਆ?
ਸ਼ੈ ਉਹ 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 ਥੋੜਾ ਜਿਹਾ ਉਹਦੇ ਵਿੱਚ ਇਸ ਤਰ੍ਹਾਂ ਹੈਗਾ, ਬਾਲਟੀ ਆ ਜਿਵੇਂ ਆ ਵਾਈਟ 'ਚ ਪਈ ਹੈ, ਠੀਕ ਹੈ।
ਠੀਕ ਹੈ। ਇਹ ਕੀ ਹੈ, ਵੈਟ ਬ੍ਰੇਕ?
ਇਹ ਵੈਟ ਬ੍ਰੇਕ ਆਇਲ ਹੈ।
ਠੀਕ ਹੈ, ਓ ਆਈ ਬੀ।
ਇਹ ਇਹ ਨਾ ਇਹ ਤੁਹਾਨੂੰ ਤੁਹਾਨੂੰ ਹਰ ਜਗ੍ਹਾ ਦੇ ਉੱਤੇ ਇਹ ਮਹਿਸੂਸ ਕਰੋਗੇ ਤੁਸੀਂ ਵੀ ਜਿਹੜਾ ਕੰਪਨੀਆਂ ਦੇ ਵਿੱਚ ਜਿਵੇਂ ਘਮਾਸਾਨ ਮੱਚਿਆ ਹੋਇਆ, ਇਵੇਂ ਏਜੰਸੀਆਂ 'ਚ ਵੀ ਘਮਾਸਾਨ ਮੱਚਿਆ ਹੋਇਆ।
ਹੂੰ ਹੂੰ ਹੂੰ
ਇਵੇਂ ਕਾਰ ਜਦੋਂ ਵਿਕਦੀ ਹੈ, ਨਵੀਂ ਕਾਰ ਆਪਾਂ ਸੱਤ ਅੱਠ ਲੱਖ ਰੁਪਏ ਲੈਂਦੇ ਹਾਂ, ਕਈ ਵਾਰੀ ਡਿਸਟ੍ਰੀਬਿਊਟਰ ਜਿਹੜਾ ਵੇਚ ਰਿਹਾ ਤੁਹਾਨੂੰ ਉਹਨੂੰ ਪੰਜ ਹਜ਼ਾਰ ਰੁਪਏ ਵੀ ਨਹੀਂ ਬਚਦਾ ਹੁੰਦਾ ਉਹ 'ਚ।
ਹੂੰ ਹੂੰ ਠੀਕ ਹੈ।
ਉਹ ਸਾਰਾ ਕੰਮ ਜਿਹੜਾ ਨਾ ਫਿਰ ਉਹ ਜਦੋਂ ਬਾਅਦ ਦੇ ਵਿੱਚ ਸਰਵਿਸਾਂ ਦੇ ਵਿੱਚ ਜਾਂਦਾ ਹੈ, ਇਸੇ ਕਰਕੇ ਸਰਵਿਸਾਂ ਤੇ ਜ਼ੋਰ ਦਿੱਤਾ ਜਾਂਦਾ ਵੀ ਪਹਿਲੇ ਦੋ ਸਾਲ ਤਾਂ ਸਰਵਿਸਾਂ ਸਾਡੇ ਕੋਲ ਕਰਾਓ, ਉਦੋਂ ਉਹਨਾਂ ਕੋਲ ਹਥਿਆਰ ਹੁੰਦਾ ਹੈ।
ਹੂੰ ਹੂੰ ਅੱਛਾ। ਹਾਂ।
ਉਹਨਾਂ ਨੂੰ ਥੋੜਾ ਜਿਹਾ ਅੱਡ ਰੇਟ ਲਾ ਕੇ ਨਾ, ਥੋੜੀ ਜਿਹੀ ਅੱਡ ਡਿਜ਼ਾਈਨਿੰਗ ਬਣਾ ਕੇ ਦੇ ਦਿੰਦੇ ਆ।
ਠੀਕ ਹੈ। ਹੂੰ
ਉਹਦੇ ਵਿੱਚ ਜ਼ਰੂਰ ਤੁਹਾਨੂੰ ਇਹ ਹੁੰਦਾ ਹੈਗਾ ਵੀ ਤੁਹਾਡੀ ਮਜਬੂਰੀ ਬਣ ਜਾਂਦੀ ਹੈ। ਇੰਨੇ ਕੁ ਆਪਾਂ ਸਮਝਦਾਰ ਹੋ ਚੁੱਕੇ ਹਾਂ ਵੀ ਆਪਣੀ ਜਦੋਂ ਗਰੰਟੀ ਵਾਰੰਟੀ ਖਤਮ ਹੋ ਜਾਂਦੀ, ਆਪਾਂ ਬਾਜ਼ਾਰ ਚੋਂ ਮਾਲ ਲੈਣਾ ਸ਼ੁਰੂ ਕਰ ਦਿੰਦੇ ਹਾਂ।
ਹੂੰ ਹਾਂ ਹਾਂ
ਆਇਲ 'ਚ ਕੋਈ ਫਰਕ ਨਹੀਂ ਹੁੰਦਾ, ਕਿਉਂਕਿ ਮੋਸਟਲੀ ਜਿਹੜੀਆਂ ਵਰਲਡ ਕਲਾਸ ਕੰਪਨੀਆਂ ਉਹ ਬਾਜ਼ਾਰ ਦੇ ਵਿੱਚ ਅਵੇਲੇਬਲ ਹੈ।
ਹੂੰ ਠੀਕ ਹੈ।
ਜਦੋਂ ਤੁਹਾਨੂੰ ਕੋਈ ਕਾਪੀ ਦਿੰਦੇ ਆ, ਚਾਹੇ ਤੁਸੀਂ ਕਾਰ ਚਲਾ ਰਹੇ ਹੋ, ਚਾਹੇ ਤੁਸੀਂ ਟਰੈਕਟਰ ਚਲਾ ਰਹੇ ਹੋ, ਉਹਦੇ ਵਿੱਚ ਜਿਹੜੇ ਆਇਲ ਦੀ ਜਿਹੜੀ ਡਿਗਰੀ ਉਹਦੇ ਵਿੱਚ ਮਾਫਕ ਹੈ ਤੁਹਾਡੇ Engine ਵਾਸਤੇ, ਕਾਰ ਦੇ Engine ਵਾਸਤੇ, ਆ ਆ ਉਹਦੇ ਵਾਸਤੇ ਉਹ ਕਾਪੀ ਦੇ ਵਿੱਚ ਸਾਰੀ ਦਰਜ ਹੁੰਦੀ ਹੈ।
ਹੂੰ ਹਾਂਜੀ ਹਾਂ ਹਾਂ ਆਹ ਟਰਬੋ Engine ਵੀ ਆ, ਨਾਨ ਟਰਬੋ Engine ਵੀ ਆ, ਕਈ ਤਰ੍ਹਾਂ ਦੇ Engine ਆਏ ਆ। ਠੀਕ ਹੈ ਵੀ।
ਅਗਰ ਤੁਸੀਂ ਮੰਨ ਲਓ ਸ਼ੈੱਲ ਹੈ, ਸ਼ੈੱਲ ਦਾ ਅਸੀਂ ਮਾਲ ਵੇਚਦੇ ਹਾਂ ਡਾਇਰੈਕਟ ਕੰਪਨੀ ਤੋਂ ਲੈ ਕੇ।
ਠੀਕ ਹੈ, ਆ ਸ਼ੈੱਲ।
ਹਾਂ, ਸ਼ੈੱਲ ਹੈ, ਇੱਧਰ ਕਾਰ ਸੈਕਸ਼ਨ ਵਾਲੇ ਪਾਸੇ ਦਿਖਾਣਾ ਤੁਹਾਨੂੰ।
ਅੱਛਾ।
ਜਿਵੇਂ ਆਹ ਸ਼ੈੱਲ ਹੈ, ਇਹ ਹੁੰਡਿਆਈ ਦਾ ਮਾਰਕਾ ਲੱਗਿਆ ਹੋਇਆ, ਆਹ ਸ਼ੈੱਲ ਦਾ ਮਾਰਕਾ ਲੱਗਿਆ ਹੋਇਆ, ਠੀਕ ਹੈ ਜੀ।
ਠੀਕ ਹੈ। ਹੂੰ ਹਾਂਜੀ ਹਾਂਜੀ।
ਇਹਦੇ ਉੱਤੇ ਆਹ ਜਿਹੜਾ ਇਹਦੇ ਉੱਤੇ ਕਿਸੇ ਵੀ ਜ਼ਿਮੀਦਾਰ ਨੂੰ ਜਾਂ ਕਿਸੇ ਵੀ ਆਪਣੇ ਕਾਰ ਚਲਾਉਣ ਵਾਲੇ ਓਨਰ ਨੂੰ ਆਹ ਜਿਹੜੀ ਆ ਲਿਖੀ ਹੈ ਇਹਦੇ ਉੱਤੇ ਰੇਸ਼ੋ, ਵੀ ਇਸ ਰੇਸ਼ੋ ਦਾ ਇਸ ਗੱਡੀ ਦੇ ਵਿੱਚ ਇਹ ਆਇਲ ਪਏਗਾ।
ਹੂੰ ਠੀਕ ਠੀਕ ਹੈ, ਪਏਗਾ।
ਉਹ ਹੈ ਰੇਸ਼ੋ ਅਗਰ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਵਰਲਡ ਕਲਾਸ ਕੰਪਨੀਆਂ ਅਵੇਲੇਬਲ ਹੈ, ਇਕੱਲੇ ਮੇਰੇ ਕੋਲੇ ਨਹੀਂ, ਸਾਰੀਆਂ ਥਾਵਾਂ ਤੇ ਅਵੇਲੇਬਲ ਹੈ, ਇੱਕ ਜੈਨੂਇਨ ਦੁਕਾਨਦਾਰ ਕੋਲੋਂ ਲਵੋ ਤੇ ਉਹਦੇ ਵਿੱਚ ਕੋਈ ਬਾਹਲਾ ਫਰਕ ਨਹੀਂ ਹੁੰਦਾ।
ਹੂੰ ਹੂੰ ਹੂੰ
ਉਹ ਕੰਪਨੀਆਂ ਜਿਹੜੀਆਂ ਆਪਣੇ ਏਜੰਸੀਆਂ ਚੋਂ ਆਪਾਂ ਮਹਿੰਗਾ ਲੈਂਦੇ ਹਾਂ ਥੋੜਾ ਜਿਹਾ, ਉਹ ਆਪਣੀ ਮਜਬੂਰੀ ਆ ਵੀ ਜਿੰਨਾ ਚਿਰ ਆਪਣੀ ਵਾਰੰਟੀ ਪੀਰੀਅਡ ਹੁੰਦੀ ਹੈ ਉਹਨਾਂ ਨੂੰ ਉਹਨਾਂ ਨੂੰ ਕਮਾਈ ਉਸੇ ਚੀਜ਼ 'ਚ ਹੁੰਦੀ ਹੈ, ਇਸ ਕਰਕੇ ਹੁੰਦਾ ਹੈ, ਬਾਹਲਾ ਫਰਕ ਨਹੀਂ ਹੁੰਦਾ ਇਸ ਗੱਲ ਦਾ।
ਕੋਈ ਫਰਕ ਨਹੀਂ ਹੁੰਦਾ। ਹਾਂਜੀ। ਹੂੰ ਠੀਕ ਹੈ ਜੀ। ਠੀਕ ਹੈ ਠੀਕ ਹੈ। ਤੇ ਬਾਕੀ ਜਿਵੇਂ ਹਾਂ ਜਿਵੇਂ ਸਵਰਾਜ ਦਾ ਜਿਵੇਂ ਜੈਨੂਨ ਤੇਲ ਆ, ਇਹਦੇ 'ਚ ਕਈ ਤਰ੍ਹਾਂ ਦੇ ਬਾਰਕੇ ਜਿਹੇ ਆਏ ਆ, ਐਕਸਐਮ ਵਾਲਾ ਵੀ ਆਇਆ, ਕਈ ਆਇਆ ਹਨਾ, ਉਹਦਾ ਵੀ ਕੋਈ ਫਰਕ ਆਇਆ?
ਹਾਂ, ਫਿਲਟਰ ਵਗੈਰਾ ਓਰੀਜਨਲ ਲਵੋ, ਉਹ ਉਹ ਉਹਦਾ ਇਸੇ ਕਰਕੇ ਹੀ ਫਰਕ ਹੈ ਨਾ ਵੀ ਜਿਹੜਾ ਉਹ ਕੰਪਨੀ ਸਪਲਾਈ ਦਿੰਦੇ ਆ ਉਹਨੂੰ ਥੋੜਾ ਫਰਕ ਪਾ ਦਿੰਦੇ ਆ।
ਹਾਂਜੀ। ਠੀਕ ਹੈ।
ਹੁਣ ਐਕਸਐਮ ਦਾ ਜਿਹੜਾ ਤੇਲ ਹੈਗਾ ਉਹ ਕੰਪਨੀ ਸਪਲਾਈ 'ਚ ਜਾਂਦਾ, ਗ੍ਰੇਡਿੰਗ ਉਹਦੀ ਹੋਈ ਹੋਈ ਹੈ, ਜਿਹੜਾ ਉਹਨਾਂ ਨੇ ਗ੍ਰੇਡ ਦਿੱਤਾ ਹੈਗਾ।
ਹੂੰ ਠੀਕ ਹੈ। ਠੀਕ ਹੈ।
ਇਹ ਇਹ ਗ੍ਰੇਡ ਦੀ ਆਪਾਂ ਗੱਲ ਕਰੀਏ ਨਾ, ਤੇ ਇੱਧਰ ਆ ਜਾਓ, ਮੈਂ ਤੁਹਾਨੂੰ ਦਿਖਾਉਣਾ।
ਹੂੰ ਹੂੰ ਹੂੰ
ਆ ਲਿਆਓ ਬੇਟਾ ਇੱਧਰਲੇ ਪਾਸੇ। ਆ ਜਿਵੇਂ ਸ਼ੈੱਲ ਤੇ ਆਪਾਂ ਗੱਲ ਕਰਦੇ ਆ, ਇਹ ਆਰ ਵਨ ਮਲਟੀ ਗ੍ਰੇਡ ਵੀਹ ਚਾਲੀ, ਵੀਹ ਚਾਲੀ ਇਹਦੀ ਮੋਟਾਈ ਹੁੰਦੀ ਹੈ।
ਹੂੰ ਹੂੰ ਹਾਂਜੀ।
ਆ ਜਿਹੜਾ ਇਹਦੀ ਚਿਕਨਾਈ ਹੁੰਦੀ ਹੈ, ਇੱਥੇ ਚਿਕਨਾਈ ਦਾ ਗ੍ਰੇਡ ਇਹ ਵਾਲਾ ਹੁੰਦਾ A P I C F four, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੇ ਸੌਖਾ ਤਰੀਕਾ ਕੀਤਾ, ਇਸ ਤੋਂ ਅਗਲਾ ਜਿਹੜਾ ਹੋਰ ਅੱਛਾ ਕੁਆਲਿਟੀ ਦਾ ਬਣਾਏਗਾ ਉਹਦਾ ਨਾਮ ਰੱਖਤਾ ਆਰ ਟੂ।
ਹੂੰ ਹੂੰ ਆਰ ਟੂ।
ਉਸ ਤੋਂ ਬਾਅਦ ਅਗਲਾ ਤੇਲ ਜਿਹੜਾ ਇਸ ਤੋਂ ਹੋਰ ਅੱਛਾ ਬਣਾਏਗਾ ਚਿਕਨਾਈ ਦੇ ਲਿਹਾਜ਼ ਨਾਲ, ਉੱਥੇ ਆ ਜਾਏਗਾ ਆਰ ਥ੍ਰੀ,
ਹੂੰ ਠੀਕ ਹੈ। ਅੱਛਾ, ਆਰ ਥ੍ਰੀ।
ਆਰ ਥ੍ਰੀ ਆ ਗਿਆ, ਠੀਕ ਹੈ ਜੀ।
ਠੀਕ ਹੈ।
ਇਹਦੇ ਨਾਲ ਗ੍ਰੇਡਿੰਗ ਦੇ ਵਿੱਚ ਫਰਕ ਪੈਂਦਾ ਹੁੰਦਾ, A P I C F ਉਹ F ਸੀਗਾ, F ਤੋਂ ਬਾਅਦ G, G ਤੋਂ ਬਾਅਦ H, ਠੀਕ ਹੈ ਜੀ।
four. ਹਾਂਜੀ। ਹਾਂਜੀ।
ਇਹ C H four ਆ ਗਿਆ। H ਤੋਂ ਬਾਅਦ ਨੈਕਸਟ ਗ੍ਰੇਡ 'ਚ ਆਪਾਂ ਚਲੇ ਜਾਵਾਂਗੇ ਤੇ ਆਪਣੇ ਕੋਲੇ
ਠੀਕ ਹੈ ਜੀ। ਹਾਂਜੀ।
ਆ ਗਿਆ। ਇਹਦੇ ਉੱਤੇ ਇਹਨਾਂ ਨੇ ਪਛਾਣ ਕਰਨ ਵਾਸਤੇ ਆਰ ਫੋਰ ਕਰਤਾ।
ਆਰ ਫੋਰ। ਹੂੰ।
ਆਪਾਂ ਇਹਦੇ ਤੇ ਧਿਆਨ ਦੇਣਾ ਗ੍ਰੇਡਿੰਗ ਤੇ।
ਠੀਕ ਹੈ, ਆਹ ਗ੍ਰੇਡਿੰਗ ਹੁੰਦੀ ਹੈ।
ਇਹਦੇ ਵਿੱਚ ਸੀ ਆਈ ਫੋਰ ਆ ਗਿਆ, ਉਸ ਤੋਂ ਅਗਲਾ ਨੈਕਸਟ ਲੈਵਲ।
ਅੱਛਾ, ਸੀ ਆਈ ਫੋਰ। ਠੀਕ ਹੈ, ਇਹ ਜ਼ਿਆਦਾਤਰ ਟਰੈਕਟਰ ਲਾਈਨ ਦਾ ਹੀ ਹੈ ਤੇਲ ਇਹ ਵੀ?
ਇਹ ਦੇਖੋ, ਇਹ ਪਤਾ ਕੀ ਹੋ ਗਿਆ ਵੀ ਉਹਨਾਂ ਨੇ ਸਾਰਿਆਂ ਨੂੰ ਕਸਟਮਰ ਨੂੰ ਸੌਖਾ ਕਰਨ ਵਾਸਤੇ ਅਲੱਗ-ਅਲੱਗ ਪੈਕਿੰਗਾਂ ਬਣਾਤੀਆਂ।
ਹਾਂਜੀ। ਹਾਂਜੀ।
ਤੁਸੀਂ ਗ੍ਰੇਡ ਵੱਲ ਧਿਆਨ ਦੇਣਾ ਹੈ।
ਠੀਕ ਹੈ। ਠੀਕ ਹੈ।
ਤੁਹਾਡੀ ਜਿਹੜੀ ਮੈਨੂਫੈਕਚਰਿੰਗ ਹੈ ਕਾਰ ਦੀ ਜਾਂ ਟਰੈਕਟਰ ਦੀ, ਜਿਹੜਾ ਉਹਨਾਂ ਨੇ ਗ੍ਰੇਡ ਉਹਦੇ ਵਿੱਚ ਤੁਹਾਡੀ ਕਾਪੀ 'ਚ ਲਿਖ ਕੇ ਭੇਜਿਆ ਵੀ ਸਾਡਾ ਆਹ Engine ਹੈ, ਇਹਦੇ ਵਿੱਚ ਇਸ ਗ੍ਰੇਡ ਦਾ ਤੇਲ ਪਾਉਣਾ ਹੈ, ਉਹਦੇ ਵਿੱਚ ਟਾਇਰਾਂ ਦੇ ਵਿੱਚ ਹਵਾ ਵੀ ਲਿਖੀ ਹੁੰਦੀ ਹੈ ਵੀ ਕਿੰਨੇ ਪਾਉਂਡ ਪਾਉਣੀ ਹੈ।
ਹਾਂਜੀ। ਹੂੰ। ਹੂੰ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਉਹਦੇ ਹਿਸਾਬ ਨਾਲ ਚਲਾਵਾਂਗੇ, ਆਪਾਂ ਨੂੰ ਉਹਦੀ ਬੈਸਟ ਪਰਫਾਰਮੈਂਸ ਮਿਲੇਗੀ।
ਹਾਂਜੀ ਹਾਂਜੀ।
ਐਵੇਂ ਬਸ ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ।
ਇੱਕ ਹੁਣ ਜਿਵੇਂ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਨਾ ਆਪਣੇ ਜਿਵੇਂ ਚਲੋ ਅਨਪੜ੍ਹ ਤੇ ਰੱਖ ਲਓ ਹਨਾ, ਕਿ ਇਹਨਾਂ ਉਹਨਾਂ ਨੂੰ ਚੀਜ਼ਾਂ ਦਾ ਇਹਨਾਂ ਦਾ ਪਤਾ ਨਹੀਂ ਸੀ ਹਨਾ, ਤੇ ਉਹ ਉਦੋਂ ਜਾਂ ਆਪਣੇ ਦੋ ਤਿੰਨ ਗ੍ਰੇਡ ਜੇ ਮਸ਼ਹੂਰ ਸੀ, ਕੈਸਟਰੋਲ ਪਾ ਲਓ ਜੀ, ਉਹ ਪਾ ਲਓ ਜੀ, ਉਹ ਪਾ ਲਓ, ਪਰ ਲੇਕਿਨ ਹੁਣ ਕੰਪਨੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਮਾਰਕੀਟ 'ਚ ਤੇਲ ਆ ਰਹੇ ਨੇ।
ਹਾਂਜੀ ਹਾਂਜੀ। ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਨਾ, ਤੁਸੀਂ ਇਹ ਜਿਹੜਾ ਇੱਕ ਤਾਂ ਤੁਸੀਂ ਆਪ ਬਹੁਤ ਚੰਗਾ ਕੰਮ ਕਰ ਰਹੇ ਹੋ, ਉਦਮ ਕਰ ਰਹੇ ਹੋ ਵੀ ਇਹ ਜਾਣਕਾਰੀ ਵਾਲੀਆਂ ਰੀਲਾਂ ਤੁਸੀਂ ਬਣਾ ਕੇ ਪਾ ਰਹੇ ਹੋ।
ਹਾਂਜੀ। ਹਾਂਜੀ ਹਾਂਜੀ।
ਛੇਤੀ ਅਸੀਂ ਤੁਹਾਡੀ ਸਹਾਇਤਾ ਨਾਲ ਆਪ ਵੀ ਇੱਕ ਚੈਨਲ ਸ਼ੁਰੂ ਕਰਾਂਗੇ ਤੁਹਾਡੇ ਵਾਂਗੂ, ਜਿਹਦੇ 'ਚ ਇਹ ਸਾਰੀਆਂ ਨੌਲੇਜ ਵਾਲੀਆਂ ਗੱਲਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਸਮਾਨ ਤੁਸੀਂ ਲਓ, ਤੁਸੀਂ ਦੁਕਾਨ ਤੇ ਜਾ ਕੇ ਬੈਠੋ, ਉੱਥੋਂ ਦੇ ਹਾਲਾਤ ਵੇਖੋ, ਕਿਸ ਤਰ੍ਹਾਂ ਦਾ ਸਮਾਨ ਤੁਹਾਨੂੰ ਨਜ਼ਰ ਆ ਰਿਹਾ, ਕਿਸ ਤਰ੍ਹਾਂ ਦਾ ਤਰੀਕਾ ਨਜ਼ਰ ਆ ਰਿਹਾ, ਤੁਹਾਨੂੰ ਆਪ ਨੂੰ ਸਮਝ ਆ ਜਾਏਗੀ ਵੀ ਯਾਰ ਇੱਥੇ ਕਿਸ ਟਾਈਪ ਦਾ ਸਮਾਨ ਮਿਲਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਤੇ ਜੇ ਕਿਸੇ ਕਸਟਮਰ ਨੇ ਆਪਣੇ ਕੋਲੇ ਆਉਣਾ ਹੋਵੇ ਤੇ ਆਪਣਾ ਐਡਰੈਸ ਕਿੱਥੇ ਪੈਂਦਾ ਆਪਣਾ ਸਹੀ?
ਜੀ ਜੀ। ਕੋਟਕਪੂਰੇ ਦੇ ਵਿੱਚ ਫਰੀਦਕੋਟ ਰੋਡ ਦੇ ਉੱਤੇ ਯੂਕੋ ਬੈਂਕ ਦੇ ਸਾਹਮਣੇ ਸਵਤਾ ਸਪੇਅਰਸ, ਭੋਲੇ ਦੀ ਹੱਟੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਭੋਲਾ ਮੈਂ ਆਪ ਹੈ, ਠੀਕ ਹੈ ਨਾ ਜੀ?
<laughs> ਭੋਲੇ ਦੀ ਹੱਟੀ ਹੈ।
ਤੇ ਤੁਹਾਡਾ ਸਵਾਗਤ ਹੈ।
ਹਾਂ।